ਹੁਣ ਆ ਆ ਟਾਇਰ ਚੈੱਕ ਕਰ ਲਓ, ਇਹ ਪੁਰਾਣਾ ਕਿ ਨਵਾਂ ਵੀਰੇ?
ਇਹ ਪੁਰਾਣਾ ਟਾਇਰ ਹੈ ਜੀ।
ਆ ਚੈੱਕ ਕਰ ਲਓ ਬਾਈ ਹਨਾ, ਪੁਰਾਣਾ ਟਾਇਰ ਆ। ਹੁਣ ਜਿਹੜੇ ਕਈ ਕਹਿਣਗੇ ਵੀ ਗੁੱਡੀ ਕੱਟੀ ਹੁੰਦੀ ਹੈ ਇਹ ਉਹ ਬਾਈ ਹਨਾ, ਇਸ ਚੀਜ਼ ਦਾ ਬਾਈ ਹੋਰਾਂ ਦੀ ਫੁੱਲ ਤਸੱਲੀ ਹੈ। ਹੁਣ ਜਿਹਨੂੰ ਪਛਾਣ ਆ ਬਾਈ ਹਨਾ, ਉਹਦਾ ਲੈ ਜਾਊਗਾ ਚੁੱਪ ਕਰਕੇ ਹਨਾ, ਜਿਹਨੂੰ ਨਹੀਂ ਪਛਾਣ ਉਹਦਾ ਕਹੀ ਜਾਊਗਾ, ਕਮੈਂਟ ਕਰੀ ਜਾਊਗਾ, ਉਹ ਜਿੰਨੇ ਮਰਜ਼ੀ ਕਰ ਲਓ ਹਨਾ।
ਜੀ ਜੀ।
ਅੱਛਾ, ਇਹ 'ਚ ਜਿਵੇਂ ਕੰਪਨੀਆਂ ਹੋਣਗੀਆਂ ਸਾਰੀਆਂ, ਜਿਵੇਂ ਯੋਕੋਹਾਮਾ, ਮਿਸ਼ਲਨ, ਐਮ ਆਰ ਐਫ, ਸੀਏਟ ਸਾਰੇ ਹੋਣਗੇ ਵੀਰੇ?
ਹਾਂ, ਮਿਕਸ ਮਿਕਸ mix, ਹਾਂ ਬਿਲਕੁਲ ਜੀ।
ਠੀਕ ਹੈ ਵੀਰੇ। ਹਾਂਜੀ ਬਈ ਮਿੱਤਰੋ, ਬਈ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਬਈ ਅਲਾਏ ਵੀਲਾਂ ਦੇ ਤੇ ਟਾਇਰਾਂ ਦੇ ਭੰਡਾਰ 'ਚ ਲੈ ਕੇ ਆ ਗਏ, ਜਿੱਥੇ ਤੁਹਾਨੂੰ ਬਹੁਤ ਜੈਨੂਅਨ ਰੇਟਾਂ ਦੇ ਵਿੱਚ ਅਲਾਏ ਵੀਲ ਮਿਲਣਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਉਹਦੇ ਤੁਸੀਂ ਫਾਈਨਾਂਸ ਕਰਵਾ ਸਕਦੇ ਹੋ ਬਈ ਮਿੱਤਰੋ, ਮਤਲਬ ਵੀ ਜ਼ੀਰੋ ਡਾਊਨ ਪੇਮੈਂਟ ਤੇ ਤੁਸੀਂ ਅਲਾਏ ਵੀਲ ਵਗੈਰਾ ਲਿਜਾ ਸਕਦੇ ਹੋ ਔਰ ਟਾਇਰ ਲਿਜਾ ਸਕਦੇ ਹੋ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਸਾਰੀ ਵੀ ਆਪਣੇ ਲਈ ਕੀ ਕੁਝ ਹੁੰਦਾ ਤੇ ਕਿਸ ਕਿਸ ਰੇਟ ਤੇ ਹੁੰਦਾ। ਬਾਈ ਹੋਰੀ ਆਪਣੇ ਨਾਲ ਨੇ, ਸਟਾਰ ਵੀਲਸ ਤੇ ਖੜੇ ਆ ਬਾਈ। ਪਹਿਲਾਂ ਵੀ ਆਪਾਂ ਕਈ ਵਾਰ ਵੀਡੀਓ ਦਿੱਤੀ, ਤੁਹਾਡਾ ਰਿਸਪੌਂਸ ਬਹੁਤ ਸੋਹਣਾ ਆਇਆ ਹੈ ਬਾਈ ਹੈ ਨਾ। ਉਮੀਦ ਕਰਦੇ ਆ ਇਸ ਵਾਰ ਵੀ ਤੁਸੀਂ ਵਧੀਆ ਰਿਸਪੌਂਸ ਦੋਗੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
Welcome ਜੀ, welcome ਜੀ।
ਤੇ ਬਾਈ ਜਿਵੇਂ ਮੈਂ ਬਾਈ ਹੋਰਾਂ ਨੂੰ ਕਿਹਾ ਹੈਗਾ ਵੀ ਆਪਣਾ ਫਾਈਨਾਂਸ ਕਰਦੇ ਆਪਾਂ, ਮਤਲਬ ਵੀ ਜ਼ੀਰੋ ਡਾਊਨ ਪੇਮੈਂਟ ਤੇ, ਸੱਚ ਹੈ ਗੱਲ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਵੀਰੇ।
ਕ੍ਰੈਡਿਟ ਕਾਰਡ ਤੇ, ਬਜਾਜ ਤੇ ਡਾਊਨ ਪੇਮੈਂਟ ਜ਼ੀਰੋ ਤੇ ਆਪਾਂ ਆਸਾਨ ਕਿਸ਼ਤਾਂ ਰਾਹੀਂ ਲਾਈਟਰ ਪਾ ਦਿੰਦੇ ਹਾਂ ਜੀ ਕਿਸੇ ਵੀ ਕਾਰ ਦੇ,
ਹਾਂਜੀ ਹਾਂਜੀ ਠੀਕ ਹੈ, ਕਿਸੇ ਵੀ ਕਾਰ ਦੇ। ਅੱਛਾ, ਪੁਰਾਣੇ ਨਵੇਂ ਕੋਈ ਮਰਜ਼ੀ।
ਦੋਨਾਂ 'ਚ ਕੋਈ ਮਰਜ਼ੀ।
ਠੀਕ ਹੈ। ਅੱਛਾ ਵੀਰੇ, ਜਿਵੇਂ ਹੁਣ ਕੋਈ ਬੰਦਾ ਅਲਾਏ ਲੈ ਗਿਆ ਬਾਈ ਹਨਾ, ਜਿਵੇਂ ਕੋਈ ਬੰਦਾ ਅਲਾਏ ਲੈ ਕੇ ਜਾਊਗਾ, ਕੋਈ ਟਾਇਰ ਪਵਾ ਕੇ ਲੈ ਕੇ ਜਾਊਗਾ, ਉਹ ਜਿਵੇਂ ਨਾ ਆਪਾਂ ਉਹਦੇ ਵੀਲ ਬੈਲੈਂਸਿੰਗ ਅਲਾਏ ਵੀਲ ਤੇ ਕਰਦੇ ਜਿਵੇਂ ਆਪਾਂ ਹਨਾ, ਤੇ ਟਾਇਰਾਂ ਦੀ ਸਾਰੀ ਸੈਟਲਮੈਂਟ ਕਰਦੇ ਜਿਹੜੀ, ਉਹ ਉਹਦਾ ਸਿਸਟਮ ਹੈ ਸਾਰਾ ਆਪਣੇ ਲਵੇ।
ਹਾਂਜੀ ਬਿਲਕੁਲ, ਸਾਰਾ ਹੈਗਾ ਜੀ।
ਠੀਕ ਹੈ। ਇੱਧਰ ਜਿਵੇਂ ਆਪਾਂ ਦੇਖ ਸਕਦੇ ਆ ਬਈ ਹਨਾ, ਆਪਣੇ ਲਵੇ ਬਈ ਅਲਾਈਨਮੈਂਟ, ਵੀਲ ਬੈਲੈਂਸਿੰਗ ਸਾਰਾ ਕੁਝ ਮਤਲਬ ਪ੍ਰੋਪਰ ਕਰਕੇ ਤੁਹਾਡੀ ਗੱਡੀ ਦੇ ਵਿੱਚ ਫਿੱਟ ਕਰਕੇ ਦਿੱਤੇ ਜਾਣਗੇ। ਅੱਛਾ, ਜਿਵੇਂ ਟਾਇਰ ਨੇ ਵੀਰੇ ਆਪਣੇ ਲਈ ਪੁਰਾਣੇ ਹੁੰਦੇ ਨੇ, ਇਹਨਾਂ ਦੀ ਕੋਈ ਵਾਰੰਟੀ ਵਗੈਰਾ ਹੁੰਦੀ ਹੈ ਕੁਝ ਨਾ?
ਹਾਂਜੀ ਹਾਂ, ਹੁੰਦੀ ਹੈ ਜੀ।
ਕਿੰਨੇ ਟਾਈਮ ਦੀ ਹੁੰਦੀ ਹੈ ਆਪਣੇ?
ਪੁਰਾਣੇ ਦੀ ਟਰਾਈ ਲੈ ਕੇ ਚੈੱਕ ਕਰਨ ਦੀ ਹੁੰਦੀ ਹੈ, ਦੋ ਚਾਰ ਦਿਨ ਬੰਦਾ ਚਲਾਵੇ, ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਉਹਦਾ ਹੱਲ ਹੋਏਗਾ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ
ਨਵੇਂ ਦੀ ਜੋ ਕੰਪਨੀ ਦਿੰਦੀ ਹੈ ਉਹ ਹੁੰਦੀ ਹੁੰਦੀ ਹੈ ਨੋ ਡਾਊਟ।
ਓਕੇ। ਲਓ ਬਾਈ ਹਨਾ, ਜਿਵੇਂ ਪੁਰਾਣੇ ਦੀ ਜੇ ਕੋਈ ਦੋ ਚਾਰ ਦਿਨਾਂ 'ਚ ਤੁਹਾਡੀ ਦਿੱਕਤ ਆਉਂਦੀ ਹੈਗੀ ਬਾਈ ਹਨਾ, ਤਾਂ ਤੁਹਾਡਾ ਉਹਦਾ ਹੱਲ। ਤੇ ਜਿਵੇਂ ਆਪਾਂ ਜਿਵੇਂ ਤੁਹਾਨੂੰ ਦਿਖਾ ਰਿਹਾ ਬਾਈ ਹਨਾ, ਚੈੱਕ ਕਰ ਲਓ ਬਾਈ ਹਨਾ, ਸਾਰੇ ਤਰ੍ਹਾਂ ਦੇ ਅਲਾਏ ਵੀਲ, ਸਾਰੇ ਤਰ੍ਹਾਂ ਦੇ ਟਾਇਰ, ਜਿਹੜਾ ਮਰਜ਼ੀ ਸਾਈਜ਼, ਸਾਈਜ਼ ਸਾਰੇ ਮਿਲ ਜਾਣਗੇ ਬਾਈ ਆਪਾਂ ਨੂੰ।
ਹਾਂਜੀ, ਲਗਭਗ ਸਾਰੇ।
ਠੀਕ ਹੈ ਵੀਰੇ। ਅੱਛਾ, ਜਿਹੜੇ ਟਾਇਰਾਂ ਦੀ ਗੱਲ ਕਰੀਏ ਆਪਾਂ, ਸਟਾਰਟਿੰਗ ਰੇਂਜ ਕਿੰਨੇ ਕੁ ਤਾਂ ਵੀਰੇ ਆਪਣੇ ਲਵੇ
ਜਿਵੇਂ ਜ਼ਿਆਦਾ ਮਾਰਕੀਟ 'ਚ ਸਵਿਫਟ ਡਿਜ਼ਾਇਰ ਚੱਲਦੀ ਆ, ਉਹਦੇ ਲਾਈਟ ਟਾਇਰ ਪੰਦਰਾਂ ਹਜ਼ਾਰ ਤੋਂ ਸਟਾਰਟਅਪ ਹੋ ਜਾਂਦਾ ਜੀ।
ਅਲਾਏ ਟਾਇਰ? ਠੀਕ ਹੈ।
ਹਾਂਜੀ, ਲਾਈਵ ਵਿਦ ਟਾਇਰ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਫਿਰ ਜਿੰਨੀ ਕਸਟਮਰ ਦੀ ਇੱਛਾ, ਪੈਂਤੀ, ਚਾਲੀ, ਪੰਜਾਹ ਜੋ ਲੈਂਦਾ।
ਹੂੰ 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 ਠੀਕ ਹੈ ਜੀ।
ਹਾਂ,
ਜਿਵੇਂ ਹੁਣ ਆਪਾਂ ਦੇਖਣਾ ਇਹ ਫੋਰਚੂਨਰ ਦਾ ਆਪਣੇ ਲਵੇ ਹਨਾ ਵੀਰੇ, ਇਹ ਆਪਣੇ ਲਈ ਫੋਰਚੂਨਰ ਦਾ ਲਾਇਆ ਬਾਈ ਹਨਾ, ਆਹ ਚੈੱਕ ਕਰ ਲਓ ਬਾਈ ਹਨਾ, ਜਿਹੜੇ ਹੁਣ ਮਾਰਕੀਟ 'ਚ ਚੱਲਦੇ ਪਏ ਨੇ, ਆਹ ਚੈੱਕ ਕਰ ਲਓ ਜਿਵੇਂ ਹਨਾ, ਇਹ ਪਲਾਟੀ ਦੇ ਇਹ ਬਾਈ ਕੰਡੀਸ਼ਨ ਚੈੱਕ ਕਰ ਲਓ, ਕੰਡੀਸ਼ਨ ਬਹੁਤ ਸੋਹਣੀ ਪਈ ਆ ਬਾਈ ਬਾਈ ਹੋਰਾਂ ਕੋਲੇ ਵੀ।
ਫੋਰਚੂਨਰ ਦਾ। ਹਾਂਜੀ,
ਆਹ ਆਹ ਦੇਖ ਲਓ ਬਾਈ ਹਨਾ, ਆਹ ਵੀ ਬਹੁਤ ਸੋਹਣੇ ਲਾਏ ਨੇ। ਇਹਨਾਂ ਦੀ ਬਾਈ ਰੇਟ ਵਗੈਰਾ ਜੇ ਕੋਈ ਜਾਣਨੇ ਨੇ ਨਾ, ਤੁਸੀਂ ਕਾਲ ਕਰ ਲਿਓ ਵੀਰੇ। ਕੋਈ ਟਾਈਮਿੰਗ ਵਗੈਰਾ ਹੈ ਆਪਣੀ, ਕਿੰਨੇ ਕੁ ਵਜੇ ਤੋਂ ਕਿੰਨੇ ਵਜੇ ਤੱਕ ਕਾਲਿੰਗ ਦਾ ਆਪਣੇ ਲਈ ਟਾਈਮ?
ਕਾਲਿੰਗ ਦਸ ਤੋਂ ਛੇ।
ਦਸ ਤੋਂ ਛੇ। ਪਿਛਲੀ ਵਾਰ ਬਈ ਹਨਾ, ਵੈਸੇ ਉਹ ਵੀ ਹਰ ਵਾਰੀ ਹੁੰਦਾ, ਹਰੇਕ ਬੰਦਾ ਕੋਈ ਵੀ ਗੱਲ ਕਰਦਾ ਤੇ ਰਾਤ ਨੂੰ ਐ ਨਹੀਂ ਪਤਾ ਨੌ ਵਜੇ ਫੋਨ ਲਾ ਲੇ ਤੇ ਦਸ ਵਜੇ ਫੋਨ ਲਾ ਲੇ। ਤੁਸੀਂ ਬਈ ਆਪਣਾ ਨਾ ਥੋੜਾ ਜਿਹਾ ਮੇਨਟੇਨ ਰੱਖਿਓ ਮੇਰਾ ਵੀਰ, ਕਿਉਂਕਿ ਸਾਰਿਆਂ ਦਾ ਹੁੰਦਾਗਾ ਵੀ ਕਿਹਨੇ ਕਿੰਨਾ ਟਾਈਮ ਘਰ ਨੂੰ ਵੀ ਟਾਈਮ ਦੇਣਾ ਹੁੰਦਾ, ਕੰਮ ਨੂੰ ਵੀ ਟਾਈਮ ਦੇਣਾ। ਕੰਮ ਦਾ ਹੁਣ ਜੇ ਬਾਈ ਨੂੰ ਦਸ ਤੋਂ ਲੈ ਕੇ ਛੇ ਵਜੇ ਤੱਕ ਕੰਮ, ਜਦੋਂ ਮਰਜ਼ੀ ਕਾਲ ਕਰ ਲਓ, ਤੁਹਾਡੀ ਕਾਲਿੰਗ ਸੁਣੀ ਜਾਊਗੀ। ਹੁਣ ਆ ਆਹ ਟਾਇਰ ਚੈੱਕ ਕਰ ਲਓ, ਇਹ ਪੁਰਾਣਾ ਕਿ ਨਵਾਂ ਵੀਰੇ?
ਇਹ ਪੁਰਾਣਾ ਟਾਇਰ ਹੈ ਜੀ।
ਆਹ ਚੈੱਕ ਕਰ ਲਓ ਬਾਈ ਹਨਾ, ਪੁਰਾਣਾ ਟਾਇਰ ਆ। ਹੁਣ ਜਿਹੜੇ ਕਈ ਕਹਿਣਗੇ ਵੀ ਗੁੱਡੀ ਕੱਟੀ ਹੁੰਦੀ ਹੈ ਇਹ ਉਹ ਬਾਈ ਹਨਾ, ਇਸ ਚੀਜ਼ ਦਾ ਬਾਈ ਹੋਰਾਂ ਦੀ ਫੁੱਲ ਤਸੱਲੀ ਹੈ। ਹੁਣ ਜਿਹਨੂੰ ਪਛਾਣ ਆ ਬਾਈ ਹਨਾ, ਉਹਦਾ ਲੈ ਜਾਊਗਾ ਚੁੱਪ ਕਰਕੇ ਹਨਾ, ਜਿਹਨੂੰ ਨਹੀਂ ਪਛਾਣ ਉਹਦਾ ਕਹੀ ਜਾਊਗਾ, ਕਮੈਂਟ ਕਰੀ ਜਾਊਗਾ, ਉਹ ਜਿੰਨੇ ਮਰਜ਼ੀ ਕਰ ਲਓ ਹਨਾ, ਚਾਹੇ ਤੁਸੀਂ ਕਮੈਂਟ ਸੈਕਸ਼ਨ ਭਰ ਲਓ।
ਜੀ ਜੀ
ਇੱਕ ਪਰਸੈਂਟ ਤੱਕ ਦੀ ਵੀ ਗੁੱਡੀ ਨਹੀਂ ਕੱਢੀ ਹੋਈ, ਨਾਲ ਐਮ ਆਰ ਐਫ ਦਾ ਟਾਇਰ ਆ ਬਿਲਕੁਲ, ਮਤਲਬ ਚੱਲਿਆ ਵੀ ਕੁਝ ਨਹੀਂ ਹੋਣਾ ਵੀਰੇ ਤਾਂ ਹਨਾ।
ਬਿਲਕੁਲ ਜੀ, ਬਿਲਕੁਲ।
ਆਹ ਚੈੱਕ ਕਰ ਲਓ ਬਾਈ ਹਨਾ, ਆਹ ਵੀ ਬਹੁਤ ਸੋਹਣਾ ਟਾਇਰ ਪਿਆ ਆਪਣੇ ਲਵੇ ਬਾਈ ਹਨਾ, ਆਹ ਵੀ ਪਏ ਨੇ ਇੱਧਰ ਚੈੱਕ ਕਰ ਲਓ। ਇੱਕ ਟਾਈਮ ਤੇ ਉਰੇ ਮੇਰੇ ਹਿਸਾਬ ਨਾਲ ਹਨਾ ਵੀਰੇ, ਜੋ ਕੋਈ ਬੰਦਾ ਸੌ ਗੱਡੀਆਂ ਲੈ ਆਵੇ, ਸੌ ਗੱਡੀ ਦਾ ਆਰਾਮ ਨਾਲ ਟਾਇਰ ਪਾ ਕੇ ਦੇ ਦਾਂਗੇ ਆਪਾਂ ਲਾਏ ਟਾਇਰ ਸਾਰਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਆ ਇੱਧਰ ਵੀ ਹੁਣ ਤੁਸੀਂ ਤੁਹਾਨੂੰ ਮੈਂ ਦਿਖਾ ਰਿਹਾ, ਆਹ ਚੈੱਕ ਕਰ ਲਓ ਬਾਈ, ਇੱਧਰ ਆਪਣੇ ਸਾਰੇ ਅਲਾਏ ਟਾਇਰ ਜਿਵੇਂ ਮਰਜ਼ੀ। ਆਹ ਤੇ ਕੰਡੀਸ਼ਨ ਦਿਖਾਣਾ ਤੁਹਾਨੂੰ ਮੈਂ, ਕੰਡੀਸ਼ਨ ਆਹ ਚੈੱਕ ਕਰ ਲਓ। ਅੱਛਾ, ਇਹਦੇ ਵਿੱਚ ਜਿਵੇਂ ਬਈ ਹਨਾ ਸਾਈਜ਼ ਜਿਹੜੇ ਵੱਡੇ ਹੁੰਦੇ ਨੇ ਫੋਰਚੂਨਰ ਦੇ, ਜਾਂ ਜਿਵੇਂ ਵੱਡੇ ਕਿਸੇ ਪਿੱਕਿਆਂ ਨੂੰ ਪਾਉਣੇ ਹੁੰਦੇ ਨੇ, ਉਦਾਂ ਉਦਾਂ ਟਾਇਰ ਹੁੰਦੇ ਨੇ ਆਪਣੇ ਲਵੇ?
ਹਾਂ ਬਿਲਕੁਲ ਜੀ, ਵੀਹ ਨੰਬਰ, ਬਾਈ ਨੰਬਰ, ਚੌਵੀ ਨੰਬਰ ਸਭ ਮਿਲਦਾ ਜੀ।
ਠੀਕ ਹੈ। ਅੱਛਾ, ਜਿਵੇਂ ਅੱਜ ਕੱਲ੍ਹ ਜਿਵੇਂ ਨਾ ਜੀਪਾਂ ਮੋਡੀਫਾਈ ਹੁੰਦੀਆਂ ਨੇ ਵੀਰੇ ਹਨਾ, ਉਹ ਜੀਪਾਂ ਦੇ ਵੀ ਟਾਇਰ ਹੁੰਦੇ ਨੇ ਐਡੇ ਐਡੇ ਚੌੜੇ ਜਿਹੇ ਹੁੰਦੇ ਨੇ, ਉਹ ਵੀ ਹੁੰਦੇ ਨੇ ਆਪਣੇ ਲਵੇ?
ਬਿਲਕੁਲ ਜੀ, ਬਿਲਕੁਲ ਹੈਗੇ ਆ ਜੀ।
ਠੀਕ ਹੈ।
ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ, ਬਾਹਰ ਪਏ ਨੇ
ਹੂੰ, ਉਹ ਵੀ ਤੁਹਾਨੂੰ ਸਾਰੇ ਦਿਖਾਵਾਂਗੇ ਬਈ ਹਨਾ, ਜਿਵੇਂ ਜੇ ਕਿਸੇ ਨੇ ਜੀਪਾਂ ਜੂਪਾਂ ਦੇ ਟਾਇਰ ਪਾਉਣੇ ਹੋਣ ਤਾਂ ਵੀ ਆਹ ਚੈੱਕ ਕਰ ਲਓ, ਕੰਡੀਸ਼ਨ ਬਹੁਤ ਸੋਹਣੀ ਹੁੰਦੀ ਹੈ ਬਈ ਹਨਾ। ਤੇ ਆਪਾਂ ਆਪਦੀ ਗੱਲ ਕਰਦੇ ਹਾਂ, ਅਸੀਂ ਮੇਰੇ ਆਪਣੇ ਜਿਹੜੇ ਮਿੱਤਰ ਨੇ ਖਾਸ ਜਿਨ੍ਹਾਂ ਨਾਲ ਅਸੀਂ ਰਹਿਣੇ ਆ ਜ਼ਿਆਦਾਤਰ ਹਨਾ ਵੀਰੇ, ਮਤਲਬ ਅੱਠ ਦਸ ਵਾਰ ਅਸੀਂ ਆ ਕੇ ਬਾਈ ਹੋਰਾਂ ਦਾ ਟਾਇਰ ਪਵਾ ਕੇ ਲੈ ਗਏ।
ਜੀ।
ਅਸੀਂ ਆਪਦੀ ਪਰਸਨਲੀ ਗੱਲ ਕਰਦੇ ਹਾਂ ਬਈ ਹਨਾ, ਦੂਜਿਆਂ ਦਾ ਬਾਅਦ ਦੀ ਗੱਲ ਹੈ, ਤੇ ਅਸੀਂ ਆਪ ਵੀ ਬਹੁਤ ਵਾਰ ਉਹ ਟਾਇਰ ਪਾ ਕੇ ਲੈ ਕੇ ਆਏ ਬਾਈ ਹੋਰਾਂ ਤੋਂ। ਆਹ ਅੰਦਰੋਂ ਚੈੱਕ ਕਰ ਲਓ ਬਾਈ ਹਨਾ, ਸਾਰਾ ਕਿਹੜਾ ਮਰਜ਼ੀ ਸਾਈਜ਼ ਲੈ ਜਾਓ, ਜਿਹੋ ਜਿਹੀ ਮਰਜ਼ੀ ਕੰਡੀਸ਼ਨ ਲੈ ਜਾਓ। ਅੱਛਾ, ਕਿੰਨੇ ਪਰਸੈਂਟ ਤੋਂ ਲੈ ਕੇ ਕਿੰਨੇ ਪਰਸੈਂਟ ਤੱਕ ਹੁੰਦਾ ਵੀਰੇ?
ਹਰ ਹਰੇਕ ਰੇਂਜ ਮਿਲੂਗੀ। ਕਸਟਮਰ ਨੇ ਜਿਸ ਹਿਸਾਬ ਨਾਲ ਪੈਸੇ ਲਾਉਣੇ ਨੇ ਉਸ ਹਿਸਾਬ ਨਾਲ ਉਹਨੂੰ ਵੈਰਾਈਟੀ ਮਿਲੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਕਸਟਮਰ ਕਹਿਣਾ ਚਾਹੁੰਦਾ ਜੀ ਮੈਂ ਵਧੀਆ ਨਵੇਂ ਵਰਗੇ ਲਾਉਣੇ ਨੇ ਲਾਈਟ ਟਾਇਰ ਤੀਹ ਬੱਤੀ ਹਜ਼ਾਰ, ਅਠਾਈ ਹਜ਼ਾਰ।
ਹਾਂਜੀ ਹਾਂ, ਹਾਂਜੀ ਹਾਂਜੀ,
ਅਗਲਾ ਕਹਿੰਦਾ ਮੇਰਾ ਬਜਟ ਹੀ ਪੰਦਰਾਂ ਸੋਲਾਂ ਹਜ਼ਾਰ ਦਾ, ਤਾਂ ਉਹਨੂੰ ਉਸ ਰੇਂਜ 'ਚ ਵੀ ਮਿਲ ਜਾਣਗੇ ਜੀ।
ਹੂੰ, ਠੀਕ ਹੈ, ਮਤਲਬ ਵੀ ਉਹਨੇ ਪਰਸੈਂਟ ਦੇ ਹਿਸਾਬ ਨਾਲ ਜਿਹੜਾ ਹੋਊਗਾ ਟਾਇਰ ਮਿਲ ਜਾਣਾ ਆਪਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਵੀਰੇ। ਅੱਛਾ, ਇਹ 'ਚ ਜਿਵੇਂ ਕੰਪਨੀਆਂ ਹੋਣਗੀਆਂ ਸਾਰੀਆਂ, ਜਿਵੇਂ ਯੋਕੋਹਾਮਾ, ਮਿਸ਼ਲਨ, ਐਮ R F, ਸੀਏਟ ਸਾਰੇ ਹੋਣਗੇ ਵੀਰੇ?
ਹਾਂ, mix mix mix, ਹਾਂ ਬਿਲਕੁਲ ਜੀ।
ਠੀਕ ਹੈ ਵੀਰੇ। ਲਓ ਬਈ ਹਨਾ, ਤੇ ਇਹਦੇ ਵਿੱਚ ਵੀ ਐਮ ਆਰ ਐਫ ਵਗੈਰਾ ਸਾਰੇ, ਜਿਹੜਾ ਮਰਜ਼ੀ ਜਿੱਦਾਂ ਦਾ ਮਰਜ਼ੀ ਤੁਸੀਂ ਟਾਇਰ ਬਈ ਲੈ ਕੇ ਜਾ ਸਕਦੇ ਹੋ। ਕਿ ਜਾਓ ਵੀਰੇ। ਇੱਥੇ ਜਿਵੇਂ ਬਜਾਜ ਕਾਰਡ ਹੁੰਦੇ ਨੇ, ਪਹਿਲਾਂ ਬਣਿਆ ਹੋਣਾ ਜ਼ਰੂਰੀ ਹੈ ਜਾਂ ਬਣਾ ਕੇ ਵੀ ਦੇ ਦਾਂਗੇ ਜੇ?
ਨਵਾਂ ਵੀ ਬਣ ਜਾਂਦਾ ਜੀ।
ਠੀਕ ਹੈ,
ਇਸ ਏਰੀਏ ਦੇ ਪੱਚੀ ਕਿਲੋਮੀਟਰ ਦੇ ਅੰਡਰ ਨਵਾਂ ਬਣਵਾ ਦਿੰਦੇ ਹਾਂ।
ਠੀਕ ਹੈ, ਓਕੇ। ਜੇ ਕੋਈ ਜਿਵੇਂ ਕੋਈ ਬਾਹਰੋਂ ਹੁੰਦਾ ਬਈ ਹਨਾ, ਦੂਰੋਂ ਆ ਬੰਦਾ, ਉਹਦਾ ਵੀ ਕੋਈ ਹੱਲ ਹੈਗਾ ਕਿਵੇਂ, ਜੇ ਕੋਈ ਕਿਸੇ ਨੇ ਫਾਈਨਾਂਸ ਕਰਵਾਉਣਾ?
ਉਹ ਬਜਾਜ ਵਾਲਾ ਮੁੰਡਾ ਚੈੱਕ ਕਰਦਾ ਜੀ।
ਠੀਕ ਹੈ। ਬਾਕੀ ਕ੍ਰੈਡਿਟ ਕਾਰਡ ਉਹ ਤੇ ਤਾਂ ਉਹ ਉਹ ਤੇ ਉੱਪਰ ਵੀ ਕਿਸ਼ਤਾਂ ਹੋ ਜਾਣਗੀਆਂ ਆਪਣੀਆਂ।
ਉਹ ਵੈਲਿਡ ਹੈ ਜਿੱਥੋਂ ਮਰਜ਼ੀ ਦਾ ਹੋਵੇ। ਹਾਂਜੀ ਵੀਰੇ।
ਆ ਵੀ ਠੀਕ ਆ ਬਈ, ਇਹ ਗੱਲ ਨੋਟ ਕਰ ਲਓ, ਅਗਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਆ ਜਾਂ ਬਜਾਜ ਕਾਰਡ ਆ, ਉਹਦੇ ਦੇ ਉੱਤੇ ਵੀ ਤੁਹਾਡੀ ਜਿਵੇਂ ਮਰਜ਼ੀ ਜਿੰਨੀਆਂ ਮਰਜ਼ੀ ਕਿਸ਼ਤਾਂ ਕਰਾ ਲਿਓ ਬਾਈ ਹਨਾ। ਮਤਲਬ ਵੀ ਉਹੀ ਗੱਲ ਕਰਾਂ ਵੀ ਕੋਈ ਪੈਸੇ ਦੇਣ ਦੀ ਲੋੜ ਨਹੀਂ, ਤੇ ਤੁਹਾਡਾ ਬਾਈ ਹਨਾ ਜਾਇਜ਼ ਕਿਸ਼ਤਾਂ ਦੇ ਵਿੱਚ ਤੁਹਾਡਾ ਸਾਰਾ ਕੁਝ ਹੱਲ ਹੋ ਜਾਣਾ। ਆਹ ਚੈੱਕ ਕਰ ਲਓ, ਜਿਵੇਂ ਲਾਏ ਇੱਧਰ ਵੀ ਪਏ ਨੇ ਬਈ, ਵੈਰਾਈਟੀ ਬਹੁਤ ਪਈ ਹੈ, ਤੁਹਾਨੂੰ ਨਵੇਂ ਵੀ ਦਿਖਾਉਣਾ ਮੈਂ। ਇਹ ਇਹ ਪੁਰਾਣੇ ਆ ਵੀਰੇ, ਨਵੇਂ ਆ ਜੀ ਇਹ?
ਇਹ ਸੈਕਿੰਡ ਹੈਂਡ ਹੈ ਵੀਰੇ,
ਸੈਕਿੰਡ ਹੈਂਡ ਆ, ਚੈੱਕ ਕਰ ਲਓ ਬਈ ਹਨਾ।
ਵੀਹ ਨੰਬਰ ਹੈ ਜੀ।
ਵੀਹ ਨੰਬਰ, ਬਿਲਕੁਲ ਨਵੇਂ ਵਰਗੇ ਪਏ ਨੇ, ਮੈਨੂੰ ਲੱਗਦਾ ਇਹ ਵੀ ਬਹੁਤ ਥੋੜੇ ਚੱਲੇ ਹੋਏ ਨੇ ਬਈ ਹਨਾ। ਚੈੱਕ ਕਰ ਸਕਦੇ ਹੋ ਤੁਸੀਂ। ਲੈ ਵੀ ਆਹ ਦੇਖੋ ਬਈ ਹਨਾ, ਅੰਦਰ ਵੀ ਬਾਈ ਹੋਰਾਂ ਲਵੇ ਪਏ ਨੇ ਆ ਸਾਰੇ ਸਾਈਜ਼ ਦੇਖੋ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਸਾਈਜ਼ ਪਿਆ ਬਈ ਹਨਾ। ਆਹ ਚੈੱਕ ਕਰ ਲਓ ਬਈ, ਜੇ ਕਿਸੇ ਨੇ ਵੱਡੇ, ਇਹ ਇਹ ਕਿਹੜੀ ਗੱਡੀ 'ਚ ਪਿਆ ਹੋਊ ਬਈ ਇਹ?
ਓਪਨ ਜੀਪ ਦੇ ਪਾਇਆ ਸੀ ਚੌਵੀ ਨੰਬਰ,
ਓਪਨ ਜੀਪ ਦੇ ਬਈ, ਠੀਕ ਆ। ਆਹ ਚੈੱਕ ਕਰ ਲਓ, ਜਿਵੇਂ ਥਾਰ ਦੇ ਹੁੰਦੇ ਨੇ, ਜਿਵੇਂ ਅੱਜ ਕੱਲ੍ਹ ਬਈ ਮਿੱਤਰ ਸਕੋਰਪੀਓ ਦੇ ਪਵਾ ਲੈਂਦੇ ਨੇ ਨਾ ਇਹ ਵਾਲੇ ਵੀ। ਤੇ ਆਹ ਚੈੱਕ ਕਰ ਲਓ, ਉਹ ਚੈੱਕ ਕਰ ਲਓ। ਆਹ ਦੇਖੋ, ਜਿਵੇਂ ਜੇ ਕਿਸੇ ਨੇ ਬਈ ਹਨਾ ਸਵਿਫਟ ਦੇ ਜਾਂ ਇਹ ਬਰੇਜ਼ਾ ਦਾ ਵੀ ਨੇ ਨਾ,
ਸਵਿਫਟ ਜ਼ੈਡ ਏ ਦਾ।
ਸਵਿਫਟ ਜ਼ੈਡ ਡੀ I ਦਾ ਬਈ ਹਨਾ, ਤੇ ਉਹ ਚੈੱਕ ਕਰ ਲਓ, ਉਹ ਵੀ ਬਈ ਮਰੂਤੀ ਦੇ ਹੀ ਆ। ਤੇ ਇਹ ਸਾਰੇ ਬਈ ਹਨਾ ਪੁਰਾਣੇ ਨੇ, ਬਹੁਤ ਵਧੀਆ ਕੰਡੀਸ਼ਨ ਦੇ ਪਏ ਨੇ ਬਈ। ਇਹ ਤੁਸੀਂ ਲੈ ਆ ਜਾਓ, ਹੁਣ ਤੁਹਾਨੂੰ ਮੈਂ ਨਵੇਂ ਵੀ ਦੇਵਾਂ ਵੀ, ਨਵੇਂ ਵੀ ਬਹੁਤ ਪਏ ਨੇ ਬਾਈ ਉਹਨਾਂ ਲਵੇ, ਨਵੇਂ ਜਿੰਨੇ ਮਰਜ਼ੀ। ਨਵਿਆਂ 'ਚ ਕਿਹੜੀ ਕੰਪਨੀ ਹੁੰਦੀ ਆ ਆਪਣੇ ਲਵੇ?
ਮੈਂ ਕਿ ਨਿਊ ਹੈ, ਜੀ ਮੈਕਸ ਹੈ, ਵਾਸ਼ਨ ਹੈ, ਪਲੈਟੀ ਹੈ।
ਠੀਕ ਹੈ ਜੀ। ਲਓ ਬਈ, ਆ ਇਹ ਹੈਗੇ ਸਾਰੇ ਨਵੇਂ ਬਈ ਹਨਾ, ਜਿਵੇਂ ਚੈੱਕ ਕਰ ਲਓ, ਜਿਹੜਾ ਮਰਜ਼ੀ ਤੁਸੀਂ ਸਾਈਜ਼ ਲੈਣਾ, ਸਾਰੇ ਸਾਈਜ਼ ਇਹਦੇ ਵਿੱਚ ਮਿਲ ਜਾਣਗੇ ਬਈ ਹਨਾ। ਦੇਖੋ, ਅੱਛਾ, ਜਿਵੇਂ ਨਵਿਆਂ ਦੇ ਵਿੱਚ ਵੀਰੇ ਕੁਝ ਆਉਂਦੀ ਇਹਨਾਂ ਦੀ ਗਾਰੰਟੀ ਵਾਰੰਟੀ ਕੁਝ?
ਇੱਕ ਸਾਲ ਦੀ ਪੇਂਟ ਦੀ ਆਉਂਦੀ ਹੈ ਜੀ।
ਪੇਂਟ ਦੀ, ਅਗਰ ਪੇਂਟ ਹੋ ਜੇ ਬਈ ਹਨਾ। ਬਾਕੀ ਐ ਵੀ ਜੇ ਖੱਡੇ ਖੁੱਡੇ ਦੇ ਬਾਅਦ ਉਹਦਾ ਆਪਦੀ ਗਲਤੀਆਂ ਹੁੰਦੀਆਂ ਹਨਾ ਬਈ, ਉਹ ਰਿਪੇਅਰ ਹੋ ਜਾਂਦਾ, ਉਹਦੀ ਵੀ ਰਿਪੇਅਰੇਬਲ ਦੀ ਹੋ ਜਾਂਦਾ ਬਈ।
ਬਿਲਕੁਲ ਜੀ, ਉਹ ਰਿਪੇਅਰ ਹੋ ਜਾਂਦਾ।
ਉਹਨੂੰ ਬਾਈ ਹੋਰਾਂ ਕਰ ਲਿਓ ਡਿਸਕਸ। ਆ ਚੈੱਕ ਕਰ ਲਓ, ਸਾਰੀ ਵੈਰਾਈਟੀ ਪਈ ਆ ਬਈ ਹਨਾ, ਜੇ ਵੀ ਤੁਸੀਂ ਲੈਣੀ ਹੈ ਤੁਸੀਂ ਲਿਜਾ ਸਕਦੇ ਹੋਗੇ। ਕਰ ਲਓ ਚੈੱਕ। ਉਹ ਫਿਊਲ ਦੇ, ਉਹ ਫਿਊਲ ਕਾਊਂਟਰ ਆਪਣਾ, ਇਹ ਓਰੀਜਨਲ ਆ ਵੀਰੇ ਕਿਵੇਂ ਉਹ?
ਨਹੀਂ, ਕਾਪੀ ਹੈ ਜੀ।
ਕਾਪੀ ਹੈਗਾ, ਠੀਕ ਹੈ। ਲਓ ਬਾਈ ਬਾਈ ਵਧੀਆ। ਆਹ ਦੇਖੋ, ਆਹ ਵੀ ਟਾਇਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ, ਇਹਦੇ ਨਾਲ ਦੇ ਆਹ ਆਹ ਟਾਇਰ ਹੁੰਦੇ ਵੱਡੇ ਜੀਪਾਂ ਵਗੈਰਾ ਤੇ ਪਾਉਣੇ ਹੁਣ ਕਿਸੇ ਨੇ, ਆ ਵੀ ਬਾਈ ਸਾਰਾ ਕੁਝ ਮਿਲ ਜਾਂਦਾ ਉਰੋਂ ਬਾਈ ਹਨਾ। ਤੇ ਬਾਕੀ ਆ ਆਪਣਾ ਬੋਰਡ ਹੈ ਸਟਾਰ ਵੀਲਸ ਦੇ ਨਾਮ ਤੇ, ਤੁਸੀਂ ਵਿਜ਼ਿਟ ਕਰ ਸਕਦੇ ਹੋਗੇ ਬਰਨਾਲੇ। ਬਰਨਾਲੇ ਵੀਰੇ ਆਪਣੀ ਲੋਕੇਸ਼ਨ ਕਿੱਥੇ ਹੈ ਇਹ?
ਧਨੌਲਾ ਰੋਡ, ਨਰਾਇਣ ਨਗਰ ਦੇ ਸਾਹਮਣੇ।
ਹਾਂਜੀ ਹਾਂਜੀ, ਓਕੇ। ਲਓ ਬਈ, ਠੀਕ ਹੈ ਵੀਰੇ ਨਾ, ਵਿਜ਼ਿਟ ਕਰ ਲਿਓ। ਅਗਰ ਕਿਸੇ ਨੇ ਕੋਈ ਵੀ ਅਲਾਏ ਵੀਲ, ਕੋਈ ਟਾਇਰ ਨਵਾਂ ਪੁਰਾਣਾ, ਜਿੱਦਾਂ ਦਾ ਤੁਸੀਂ ਕੋਈ ਤੁਹਾਡੀ ਇਨਕੁਆਇਰੀ ਹੈ ਤਾਂ ਬਾਈ ਹੋਰਾਂ ਨਾਲ ਡਿਸਕਸ ਕਰੋ। ਟਾਈਮਿੰਗ ਫੇਰ ਦੁਬਾਰਾ ਦੱਸਦਾ, ਦਸ ਤੋਂ ਲੈ ਕੇ ਛੇ ਵਜੇ ਤੱਕ। ਠੀਕ ਹੈ ਵੀਰੇ ਨਾ, ਸਤਿ ਸ਼੍ਰੀ ਅਕਾਲ ਜੀ।
ਓਕੇ ਬਾਈ, ਓਕੇ।